ਲਓ ਵੀ ਦੋਸਤੋ, ਜੰਗੀਰਾਣਾ ਬੱਕਰਾ ਮੰਡੀ ਤੇ ਆ ਬਰਬਰੀ ਬੱਕਰੀ ਆਈ ਆ ਤੇ ਬਾਈ ਜਗਸੀਰ ਚੁੱਗਿਆਂ ਵਾਲਾ ਲਿਆ ਜਿਹੜਾ ਬਾਈ ਬੈਂਕ 'ਚ ਲੱਗਿਆ
ਤੂੰ ਤਾਂ ਲੱਗਿਆ ਤੋਂ ਵੀ ਬਾਹਲੇ ਘੱਟ ਤੁਰਿਆ ਫਿਰਦਾ, ਮੈਂ ਕਿੱਥੇ ਦੇ ਦੂੰ ਤੈਨੂੰ ਦੱਸ। ਲੱਗਿਆ ਤੋਂ ਵੀ ਘੱਟ ਤੁਰਿਆ ਫਿਰਦਾ ਤੂੰ। ਲੱਗਿਆ ਤੋਂ ਐ ਕਰ, ਆ ਫੜ ਲੈ, ਫੜੀ ਫੜੀ ਇੱਕ ਮਿੰਟ, ਮੈਂ
2000 ਰੁਪਏ ਮਸਾ ਪਈ ਜਾਂਦਾ।
ਤੇ ਸੌਦਾ ਚੱਲੀ ਜਾਂਦਾ ਆ ਕਾਲਿਆ।
ਫੋਨ ਦੇਣਾ ਤੈਨੂੰ, ਨੰਬਰ ਦੇਣਾ ਤੈਨੂੰ ਮੈਂ। ਨੰਬਰ ਹੈਗਾ ਤੇਰੇ ਕੋਲ? ਉਹਦਾ ਨੰਬਰ ਹੈਗਾ ਤੇਰੇ ਕੋਲ? ਨੰਬਰ ਦੇ ਦੇ ਪਹਿਲਾਂ ਇਹਨੂੰ ਉਹਦਾ ਜਿੱਧਰ ਲੈ ਕੇ ਜਾਂਦੇ ਫੇਰ।
ਕਿਹਦੇ ਆ? ਤੇ ਬਾਈ ਮੰਗਾ ਕਰਾਈ ਵਾਲਿਆਂ ਦਾ ਲੈਂਦਾ।
ਪਰੇ ਕਰ ਫੋਨ ਕਿੱਥੇ ਤੇਰਾ?
ਕੋਈ ਤਾਂ ਗੱਲ
ਆ ਲੈ ਆ ਲੈ, ਮੈਂ ਇਹਨੂੰ ਕਹਦਾ ਵੀ ਤੇਰੇ ਵਾਸਤੇ
ਕੀ ਆਣਾ ਤੂੰ? ਕੀ ਆਣਾ ਕੀ ਆ ਤੂੰ?
ਐ ਨੂੰ ਮੂੰਹ ਰੱਖ, ਐ ਨੂੰ
ਦੇਣ ਲੈਣਾ 8500 ਰੁਪਿਆ, 8500 ਰੁਪਿਆ ਕਹਤਾ।
ਆਣਾ ਕੀ ਆ ਨੂੰ ਆਹ?
ਨਹੀਂ ਨਹੀਂ, ਉਹ ਤੋਂ ਖਰੀਦੀ ਉੱਚੀ ਹੈ ਮੇਰੀ ਜਿੱਥੇ ਤੁਰਿਆ ਫਿਰਦਾ ਹੈ, ਕਿਵੇਂ ਦੇ ਦੂੰ ਦੱਸ?
ਕਿੱਥੇ ਕਿੱਥੇ ਖਰੀਦੀ ਹੈ? ਕੀ ਆਖਿਆ ਨੇ?
ਮੈਂ ਤੈਨੂੰ ਸਹੀ ਦੱਸਾਂ ਤੈਨੂੰ, ਮੈਂ ਦੱਸਾਂ ਸਹੀ?
ਇਹਨੇ ਕੀ ਆਖਿਆ ਯਾਰ?
6000 ਕਹਿਦਾ ਯਾਰ,
ਮੈਂ ਤੂੰ ਤੂੰ ਤਾਂ ਬਥੇਰਾ
ਨਾਲ ਤੂੰ ਵੀ ਨਾਲ ਉਰੇ ਨੂੰ ਮੂੰਹ ਰੱਖ।
ਸੁਣ ਮੇਰੀ ਗੱਲ, ਮੈਂ ਤੈਨੂੰ ਕਹਿੰਦਾ ਲੈ ਫੋਨ ਤੇ ਗੱਲ ਕਰ ਲਾ, ਜੇ ਮੈਂ ਗੱਪ ਮਾਰਤਾ।
ਠੀਕ ਕਹਿਦਾ ਯਾਰ, ਇਹਨੇ 8500 ਕਿਹਾ ਸੀਗਾ।
ਸੁਣ ਮੇਰੀ ਗੱਲ ਯਾਰ, ਮੈਂ ਤੈਨੂੰ ਦੱਸਾਂ,
ਓਏ ਫੋਨ ਤੇ ਤਾਂ ਅਸੀਂ ਵੀ ਗੱਲ ਕਰਾ ਦਿਆਂਗੇ ਤੇਰੀ, ਬੋਲ ਕਿਹਦੇ ਨਾਲ ਕਰਾਉਣੀ ਆ?
ਉਹ ਤੂੰ ਭਾਸ਼ਾ ਚੇਂਜ ਕਰ ਲਾ ਪਹਿਲਾਂ, ਉਹ ਭਾਸ਼ਾ ਚੇਂਜ ਕਰ
ਹੁਣ ਕਰ ਗੱਲ, ਹੁਣ ਗੱਲ ਕਰ ਤੂੰ।
ਪੂਰਾ 6500 ਦੀ ਹੋ
ਤੂੰ।
ਭਾਸ਼ਾ
ਗਈ।
ਉਹ ਦੇ ਦੇ ਅਫਸਰਾ, ਕੁਛ ਨਹੀਂ ਹੁੰਦਾ
ਇਹ ਵਪਾਰਕ ਭਾਸ਼ਾ
ਉਹ ਗੱਲ ਤਾਂ ਸੁਣ ਲੈ ਮੇਰੀ,
ਯਾਰ, ਉਹ
ਸਾਡੀ ਆਪਦੀ।
ਗੱਲ ਸੁਣ ਲੈ ਮੇਰੀ, ਗੱਲ ਸੁਣ।
ਕੁਛ ਨਹੀਂ ਹੁੰਦਾ ਯਾਰ।
ਉਹ ਨਹੀਂ, ਮੇਰੀ ਗੱਲ ਤਾਂ ਸੁਣ ਲੈ, ਮੇਰੀ ਗੱਲ ਸੁਣੀ।
ਹਾਂ, ਪਹਿਲਾ ਸੌਦਾ ਹੋਣਾ ਹੈ।
ਮੈਂ ਦੱਸਾਂ, 200 ਘੱਟ 7000 ਦੀ ਮੇਰੀ ਆਪਦੀ ਖਰੀਦ ਹੈ।
ਬਸ ਹੁਣ ਚੁੱਪ ਕਰਦਾ ਯਾਰ। ਆ ਤੂੰ ਚੱਲ ਪਰੇ,
ਕਿੱਥੋਂ ਦੇ ਦਿਆਂ?
ਉਹ ਕੋਈ ਨਹੀਂ, ਆਖਦੇ ਇੱਕ
ਚੱਲ ਪਰੇ ਤੂੰ
200 ਘੱਟ
ਨਹੀਂ ਬਣਾਏ,
ਉਹ ਆਖਦੇ ਯਾਰ।
7000 ਦੀ ਮੇਰੀ ਆਪਦੀ ਖਰੀਦ ਹੈ,
ਆਖਦੇ ਨਹੀਂ ਬਣਾਏ ਇੱਕ ਚ ਬਾਈ ਯਾਰ।
ਬਸ ਤੂੰ ਐ ਨਾ ਕਰ, ਤੂੰ ਕਹਿ ਦੀ ਨਹੀਂ ਬਣਾਏ, ਬਾਹਰ ਰਿਸ਼ਤੇਦਾਰ ਲੈ ਗਿਆ ਯਾਰ।
ਆਪਦੀ ਖਰੀਦ ਹੈ ਮੇਰੀ। ਤੇਰੀ 100 ਮੈਨੂੰ, ਤੇਰੀ 100। ਨਹੀਂ ਨਹੀਂ,
ਤੂੰ ਕਹਿ ਦੀ ਰਿਸ਼ਤੇਦਾਰ ਲੈ
ਝੂਠ ਤਾਂ ਨਹੀਂ
ਮੈਂ 100 ਪਾਤੀ ਬਾਈ
ਗਿਆ।
ਮਾਰਦਾ ਬੰਦਾ, ਝੂਠ ਮੈਨੂੰ ਵੀ ਦੱਸਿਆ ਸੀ ਇਹਨੇ ਕੱਲ,
ਯਾਰ, 100 ਪਾਤੀ ਮੈਂ ਯਾਰ, ਕਮਾਲ ਕਰੀ ਜਾਂਦਾ ਯਾਰ। ਮੈਂ 200 ਘੱਟ 7000 ਮੇਰੀ ਆਪਦੀ ਖਰੀਦ ਹੈ।
ਚੱਲ ਤੂੰ ਕਹਿ ਦੇ ਰਿਸ਼ਤੇਦਾਰ ਲੈ ਗਿਆ, 300 ਤਾਂ ਖਾ ਪੀ ਕੇ ਵਾ ਪੂਰੇ ਹੋ ਗਏ ਤੇਰੇ।
ਤਾਂ ਹੀ ਮੈਂ ਧੱਕਾ ਨਹੀਂ ਕਰਦਾ।
100 ਰੁਪਿਆ ਮੇਰੀ ਕਾ, 100 ਰੁਪਿਆ ਮੇਰੀ।
ਤੂੰ ਕਹਿ ਦੇ ਰਿਸ਼ਤੇਦਾਰ ਲੈ ਗਿਆ ਬਸ।
ਉਹ ਯਾਰ ਤੂੰ ਐ ਕਰ, ਉਹਨੂੰ ਫੋਨ ਮਾਰ ਲਾ ਵਿੱਚੋਂ ਇੱਥੋਂ ਵਾਲੇ ਨੂੰ, ਛੋੜ ਚੁੱਕੇ ਵਾਲੇ ਨੂੰ।
ਲੈ ਠੀਕ ਆ, ਬਸ ਯਾਰ ਤੂੰ ਲੈ ਯਾਰ।
ਬਸ ਮੈਂ ਨਹੀਂ, ਮੈਂ ਇੱਥੇ ਖੜਾ ਨਾ, ਪੈਸੇ ਤਾਂ ਕਿਸੇ ਪਾਸੇ ਜਾਂਦੇ ਨਹੀਂ ਬਾਈ।
ਪੈਸੇ ਗਾਣੇ ਯਾਰ ਤੂੰ
ਮੈਨੂੰ ਮੈਂ ਕਹਿੰਦਾ ਮੈਨੂੰ ਮਿੱਠਾ ਮੂੰਹ ਦਾ ਕਰਾ ਕੁਛ, ਮੈਂ ਤੈਨੂੰ ਕਹਿੰਦਾ 200 ਘੱਟ 7000 ਦੀ ਮੇਰੀ ਖਰੀਦ ਹੈ।
ਮਿੱਠਾ ਤਾਂ ਕਰਾਤਾ ਤੈਨੂੰ। ਕਿੰਨੇ ਕੀ ਯਾਰ ਹਾਲ
ਚਾਹ ਪੀ ਲੈ ਯਾਰ ਬਾਈ।
ਇਹਨੂੰ ਬੁਲਾਣਾ ਲਿਆ 10 ਰੁਪਏ
ਉਹ ਮੈਂ ਗੱਲ ਨਹੀਂ ਹੁੰਦਾ ਯਾਰ, ਫਿਰ ਮੇਰਾ
ਉਹੀ ਤਾਂ ਗੱਲ ਆ,
ਹੋਰ ਠੀਕ ਆ ਯਾਰ।
ਮੰਨ ਤੇ ਲੱਖ
ਬਦਾਣਾ ਫੜ ਲਿਆਉਣਾ ਬਾਈ ਨੇ
ਹੈ
ਕੋਈ ਯਾਰ ਮਾੜੇ ਮੋਟਾ ਮੈਂ ਤੈਨੂੰ ਕਹਿੰਦਾ
ਲੱਖ ਰੁਪਏ ਦੀ ਗੱਲ ਕਰੀ ਲੈ, 100 ਦਾ ਲਿਆਉਣੇ ਬਦਾਣਾ।
ਉਹ ਕੁਛ ਨਹੀਂ ਹੁੰਦਾ ਅਫਸਰਾ ਯਾਰ।
200 ਓਡਾ ਹੋ ਜਾਂਦਾ ਅਫਸਰ ਫਿਰ 200 ਰੁਪਏ।
ਉਹ ਕਰ ਲੈਂਦੇ ਬੌਣੀ ਕਰ ਲੈਂਦੇ, ਪੰਜ ਸੱਤ ਜਾਨਵਰ ਲੈਣੇ ਆ, ਲੈ ਲੈਂਦੇ ਸਾਨੂੰ।
ਮੈਂ ਤੈਨੂੰ ਕਹਿੰਦਾ, ਮੈਂ ਤੈਨੂੰ ਕਹਿੰਦਾ ਮੈਂ 200 ਘੱਟ 7000 ਮੇਰੀ ਆਪਦੀ ਖਰੀਦ ਹੈ, ਮੈਨੂੰ ਦੇ ਤਾਂ ਕੁਛ ਨਾ ਕੁਛ।
ਆ ਲੈ ਪੰਜ ਸੱਤ
ਉਹ ਚੱਲ ਦਿਓ ਬਈ ਕੁਛ ਨਾ।
ਉਹ ਨਹੀਂ, ਮੈਂ ਕਿਹਾ, ਉਹ ਨਹੀਂ, ਮੈਂ ਕਿਹਾ ਯਾਰ ਉਹ ਐਵੇਂ ਨਹੀਂ ਯਾਰ,
ਜਾਨਵਰ ਲੈਣੇ ਸਾਨੂੰ, ਲੈ ਲੈਂਦੇ, ਬੌਣੀ ਕਰ ਲਾ।
ਉਹ ਜਾ ਗੱਲ ਸੁਣਿਆ।
ਉਹ ਐਵੇਂ ਨਹੀਂ, ਪਤਾ ਕੀ ਹੈ ਯਾਰ।
ਕੋਈ ਆਏ ਨਾ ਕਰ,
ਨਹੀਂ ਨਹੀਂ, ਬਸ ਹੁਣ ਠੀਕ ਆ।
ਨਹੀਂ, ਮੈਂ ਕਿਹਾ ਬਾਈ ਬਣ ਕੇ ਮੇਰੀ ਰਿਸ਼ਤੇਦਾਰੀ ਵਾਲਾ ਕੰਮ ਹੈ।
ਮੰਨ ਵੀ ਬਸ।
ਨਹੀਂ
ਉਹ ਰਿਸ਼ਤੇ ਹੁਣ ਤੂੰ ਐ ਕਰੀ ਜਾਨਾ।
ਉਹ ਕਾਖੇ ਕਿੰਨੇ ਆ ਬਾਈ ਯਾਰ, ਕਿੰਨੇ ਹੋ ਗਏ?
ਉਹ ਯਾਰ ਮੈਂ 100 ਪਾਤੀ ਲੈ, ਆ ਪੈਸੇ 100 ਪਾਵਾਂ, 200 ਘੱਟ 7 ਮੇਰੀ ਆਪਦੀ ਖਰੀਦ ਹੈ, ਮੈਂ ਤੈਨੂੰ ਕਿਵੇਂ ਦਿੰਦਾ 6.5 ਦੀ?
ਉਹ 200 ਘੱਟ 7000 ਦੀ ਇਹਨੇ ਖਰੀਦੀ ਆ।
ਉਹ ਖਾਲੀ ਬੱਕਰੀ ਆ ਯਾਰ,
ਉਹ ਯਾਰ 100 ਪਾਉਂ ਮੈਂ ਯਾਰ ਤੈਨੂੰ ਯਾਰ, ਉਹੀ ਰਿਸ਼ਤੇਦਾਰੀ ਦੀ ਗੱਲ ਕਰੀ ਤੂੰ।
ਕਾਹਦੀ ਸੌ ਪਾਏਗਾ ਕਾਹਦੀ?
ਮੈਂ ਆਪਦੀ 100 ਪਾ ਦੇਣੇ ਵੀ ਮੈਂ 200 ਘੱਟ 7 ਦੀ ਖਰੀਦ ਕੇ ਲੈ
ਉਹ ਦੇ ਦੇ।
ਓਏ ਇਹਦਾ ਸੌਆਂ ਸੌਆਂ ਤਾਂ ਚੱਲੀ ਜਾਂਦੀਆਂ ਇਹਨਾਂ ਕੰਮਾਂ 'ਚ।
ਕੇ ਆਇਆ। ਤੇ ਫੇਰ ਤਾਂ ਮੈਂ ਜਵਾਕਾਂ ਵਾਲੀ ਗੱਲ ਕਰਦਾ।
ਐ ਨਾ ਕਰ ਯਾਰ, ਤੂੰ ਨਾ ਕਰ ਹੁਣ।
ਐਸ ਬੱਕਰੀ ਦਾ ਸੌਦਾ ਚੱਲੀ ਜਾਂਦਾ ਦੋਸਤੋ, ਬਰਬਰੀ ਆ।
ਉਹ ਮੇਰੀ ਗੱਲ ਸੁਣ, ਮੈਂ ਤੈਨੂੰ ਦੱਸਿਆ ਗੱਲ, ਤੈਨੂੰ ਲੈ ਕੇ ਜਾਣੀ ਨਾ ਤਾਂ ਮੈਂ 100 ਪਾ ਦੇਣਾਗਾ, ਲੈ ਪੂਰੇ 7 ਦੀ ਲੈ ਨਾ ਫੜ
ਹਾਂ,
ਲੈ
ਆ ਫਿਰ
ਲੈ, ਹੋਰ ਦੱਸ ਲੈ ਬਸ
ਉਹ ਲਿਖਾਈ
ਹੁਣ ਐ ਨਾ ਕਰ, ਤੂੰ ਵੀ ਨਾ ਕਰ ਹੁਣ ਬਾਈ ਯਾਰ,
ਲੈ ਲੈ, ਮੈਂ ਕੁਛ ਨਹੀਂ ਕਹਿੰਦਾ।
ਹਾਂ
ਤੂੰ ਵੀ ਨਾ ਕਰ ਹੁਣ ਬਸ।
ਇੱਕ ਵੀ ਰੁਪਿਆ ਨਫਾ ਨੀ ਲੈਤਾ, 100 ਰੁਪਿਆ ਤੇਲ ਪਾ ਕੇ ਲੈ ਕੇ ਆਇਆ, 100 ਰੁਪਏ ਦੇ ਨੂੰ
ਕਰ ਲਾ, ਸਹੀ ਕਰ ਦੇ ਗੱਲ। ਲੈ ਲਾ ਹੁਣ, ਦੇ ਦੇ, ਉਹ
ਭਾਬੀ
ਦਾਰੂ ਪਈ ਹੈ।
ਦੇ ਦੇ।
ਇਹਨੂੰ ਦਾਰੂ ਪਈ ਆ।
ਐ ਆ ਬੈਠਾ, ਆ ਬੈਠਾ, ਪੁੱਛ ਲੈ।
ਉਹ ਤੈਨੂੰ ਰੋਟੀ ਛੱਡ ਕੇ ਜਾਊਗੀ, ਮੈਂ ਵਕਾ ਦੂੰਗਾ ਤੇਰੀ।
ਇਹ ਤਾਂ ਅੱਜ ਵੀ ਪਊਗਾ, ਭੱਲ ਲੂਗਾ ਫਿਰ।
ਪਾਲੂ ਨਾ ਪਾਲੂ,
ਸਾਨੂੰ ਤਾਂ ਪਿਆ ਠੰਡ ਆ ਗਈ।
ਇੱਥੇ ਕਿੰਨੇ ਆ?
ਲਿਖਾਈ ਕਰਾ ਦੀ ਬਸ, ਲਿਖਾਈ ਕਰਾ ਦੀ, ਮੈਨੂੰ 7000 ਪੂਰਾ ਕਰ।
ਉਹ ਐ ਨਾ ਕਰ ਹੁਣ ਤੂੰ ਲਿਖਾਈ
100 ਪਿੱਛੇ ਨਾ ਭੱਜੀ, 100 ਪਿੱਛੇ ਨਾ ਭੱਜ।
ਇਹ ਤਾਂ ਉਹੀ ਫਿਰ ਮੇਰਾ ਗੱਲ ਤਾਂ ਸੁਣ ਲੈ, ਗੱਲ ਤਾਂ ਸੁਣ ਲੈ, ਉਹੀ ਮੈਨੂੰ ਪੂਰੀ ਕਹਿਣਾ ਮੈਂ ਤਾਂ।
ਨਹੀਂ ਨਹੀਂ, ਹੁਣ ਤੂੰ 100 ਪਿੱਛੇ ਨਾ ਭੱਜ।
ਤੇ ਕੋਈ ਗੱਲ ਨੀ, ਪੂਰੇ ਨਾ ਹੋ ਗਏ ਨਾ,
ਲਿਖਾਈ ਹੁਣ ਆਪੋ ਆਪਣੀ ਕਰ ਲਓ।
ਬਸ ਪੂਰੇ ਹੋ ਗਏ ਤੇਰੇ।
100 ਪਿੱਛੇ ਨਾ ਭੱਜੀ ਐਵੇਂ।
ਤੈਨੂੰ 200 ਚ ਬੋਤਲ ਬਣ ਗਈ, 200 ਖਾ
ਹਾਂ ਨੇੜੇ ਆ, ਨੇੜੇ ਆ ਬਾਈ ਉਹ ਕੰਮ।
2 ਸ਼ੌਂਕੀ 2 3 4
6.5।
100 ਪਿੱਛੇ ਵੀ ਆਉਣਾ ਸਾਨੂੰ।
ਕਿੱਥੇ ਕੱਤੇ ਬਣ ਗਈ? ਕਿਆ ਬਣ ਗਈ? ਕਿੰਨੇ ਦੀ ਲੈਤੇ?
7 ਦੀ ਹੋ ਗਈ, 100 ਲਿਖਾਈ ਗਿਆ, 200 ਤੈਨੂੰ ਬਚਦਾ, ਬੋਤਲ ਲਿਆ ਚੁੱਪ ਕਰਕੇ।
ਤੇ ਯਾਰ ਉਹ ਸੌਦਾ ਇਹਨੂੰ ਦਿੱਤਾ।
ਤੂੰ ਕੰਮ ਕਰ ਦਿੱਤਾ ਤਾਂ ਇਹਨੂੰ ਹੋਰ ਦੇ ਦੀ ਸਾਨੂੰ ਭਲਾ ਸਾਰੇ ਫੜਾ।
ਕਿਹਨੂੰ ਦਿੱਤਾ 100?
ਲਓ ਵੀ ਸੌਦਾ ਦੋਸਤੋ ਬੱਕਰੀ ਦਾ ਹੋ ਚੁੱਕਿਆ, ਪੈਸੇ ਬਾਈ ਨੇ ਦੇਤੇ ਆ ਤੇ ਪਹਿਲਾ ਸੌਦਾ ਇਹ ਜੰਗੀਰਾਣਾ ਬੱਕਰਾ ਮੰਡੀ ਦੇ ਉੱਤੇ ਹੋਇਆ। ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਤੁਹਾਨੂੰ ਅਗਲੇ ਸੌਦੇ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।
ਇਹ ਏਜੰਸੀ ਵਾਲਾ ਇੱਕ ਤਰ੍ਹਾਂ
ਹਾਂਜੀ, ਬਾਈ ਜੀ ਕਿਹੜਾ ਪਿੰਡ ਆਪਣਾ?
ਇਹਦਾ ਤਿਆਰੀ ਕਰਦੇ ਆ। ਪਿੰਡ ਬੰਬੀਹਾ ਜੀ।
ਬੰਬੀਹਾ। ਤੇ ਬਾਈ ਕਾਲਾ ਲੈਂਦਾ?
ਮੀਆਂ ਕਰਕੇ ਤਾਂ ਲਈ ਜਾਂਦੇ
ਹਾਂ, ਕਾਲਾ ਲੈਂਦਾ ਬਾਈ।
ਲਓ ਜੀ ਦੋ ਬੱਕਰੀਆਂ ਲੈ ਆਏ ਬਾਈ ਹਰੀ ਤੇ ਐਸ ਬੱਕਰੀ ਦਾ ਸੌਦਾ ਜਿਹੜਾ ਚੱਲ ਰਿਹਾ।
ਖਾਲੀ ਇੱਕ ਟੇਢਾ ਥਾਣਾ ਏਡਾ।
ਉਹ ਯਾਰ ਭਾਵੇਂ ਟੇਢਾ ਵਿੰਗਾ ਤੇਰੇ ਸਾਹਮਣੇ ਆ।
ਚੰਗਾ
ਆ ਜਾ ਇੱਧਰ ਵਿਚਾਲੇ ਹੁਣ ਤੂੰ।
ਹਾਂ, ਖੜੇ ਹੀ ਆ, ਕੋਈ ਨਹੀਂ, ਇੱਥੇ ਖੜੇ ਕਰ।
ਹਾਂ।
ਇੱਕ ਦਾ ਟਿਕਾ ਕਰ ਤੂੰ ਕਿਸੇ ਦਾ।
ਤੇ ਇਹ ਤਾਂ ਹੁਣ ਤੂੰ ਮੈਨੂੰ ਦਿੱਤੇ ਦੱਸ ਵੀ ਕੁਛ।
ਉਹ ਗਿਣ ਲਾ ਫਿਰ ਹੁਣ, ਨਾਂ ਕਹਿਦਾ ਤੈਨੂੰ
ਨੌ ਥੋੜਾ, ਨੌ ਨਾ ਸਰਦਾ ਨਹੀਂਗਾ।
ਤੇਰਾ ਹੁਣ ਨਾਂ ਥੋੜਾ ਫੰਡਰ ਬੈਠਾ
ਹਾਂ, ਨੌ ਥੋੜਾ ਹੀ ਆ ਤੇ ਬਣ ਜੂਗੀ,
ਜੈ ਜਾ ਜੈ ਜਾ, ਕੋਈ ਨੀ।
ਬਣਾ।
ਸੂਪੂਗੀ ਹੌਲੀ ਹੌਲੀ।
ਆਪਾਂ ਕਿੱਥੇ ਬਣਾਉਣੀ ਹੈ, ਤੈਨੂੰ ਪਤਾ ਹੀ ਹੈ ਬਣਾਉਣ ਦਾ।
ਇਹਨੇ ਕਿੱਥੇ ਸੋਣੀ ਜੇਰਾਂ ਕੌਣ ਚੱਕਦਾ?
ਫਿਰ ਗਾਲਾ ਬਣਾ ਲੂ।
ਸਿੱਧੀ ਗੱਲ ਕਹਿਣਾ, ਗਰੰਟੀ ਕਰ ਵੀ ਮੈਂ ਤਾਂ ਸਵੇਰੇ ਬਣਵਾਉਣੀ ਆ ਇਹਨੂੰ।
ਆ ਗਾਲਾ ਬਣਾ ਲੂ, ਤੂੰ ਨਾ ਬਣਾਏਗਾ ਤਾਂ।
ਗਾਂ ਵਾਲੇ ਹੀ ਸਵਾਉਣਗੇ। ਦੇ ਦੇ ਯਾਰ, ਮੈਂ ਤਾਂ ਪਾਣੀ ਚ ਡਲਾ ਸਿੱਟਿਆ ਸੀ, ਇਹ
ਠੀਕ ਹੈ
ਹਾਂ, ਨਹੀਂ ਇਹ ਤਾਂ ਫਿਰ ਲੈਣੀ ਨਹੀਂ, ਫਿਰ
ਮਗਰ ਚੁੱਪ ਗਿਆ।
ਗੱਲ ਨਾ ਹੁਣ ਕਹਿ ਤਾਂ ਦਿੱਤਾ ਤੈਨੂੰ
ਵੱਧ ਦਿੰਦਾ ਆਪਾਂ ਨੂੰ। ਦੱਸ ਨੌ ਥੋੜਾ, 12 ਦੇ ਦੇ।
ਉਹ ਲਿਖਾਈ ਕਰਾ ਦੀ ਯਾਰ ਤੂੰ,
ਯਾਰ।
ਉਹ ਲਿਖਾ,
ਲਿਖਾਈ ਕਰਾ ਦੀ,
ਤੂੰ ਦੱਸ ਬਾਈ ਆ ਫਿਰ।
ਉਹ ਲਿਖਾਈ ਤਾਂ ਮੈਂ ਕਰਾ ਦੂੰ। ਇਹਨੂੰ ਆਖਿਆ 12 ਦੀ ਲੈ ਜਾ ਯਾਰ, ਘਰ ਦਾ ਬੰਦਾ ਇਹ, ਤਾਂ ਹੀ ਇਹਨੂੰ ਆਖਿਆ 12 ਦੀ ਲੈ ਜਾ ਲਿਆਈ ਕਰਕੇ।
ਹੋ ਗਈ
ਤੇ ਮੈਂ ਘਰ ਦਾ ਕਰਕੇ ਤੈਨੂੰ ਮੈਂ ਆਖਿਆ ਦੱਸ ਵੀ ਕੁਛ।
ਬਸ ਫੜ ਫਿਰ, ਗਿਣ ਲਾ ਹੁਣ, ਫੜਾ ਫਿਰ ਬਸ ਤੈਨੂੰ ਦੱਸ ਤਾਂ ਦਿੱਤਾ ਹੁਣ।
ਨੌ ਥੋੜਾ
ਲਿਖਾਈ ਕਰਾ ਦੂਗਾ।
ਚੱਲ ਲਿਖਾਈ ਇਹ ਕਰਾ ਦੂ ਫਿਰ।
ਨਹੀਂ, ਨੌ ਥੋੜਾ ਲਿਖਾਈ ਨਾ 100 ਰੁਪਏ ਨਾਲ ਕੀ ਮੈਂ ਕਰਾ ਦੂੰ, ਇਹਦੀ ਵੀ ਕਰਾ ਦੂੰ, ਇੱਕ ਹੋਰ ਵੇਚੂਗਾ ਤਾਂ ਉਹਦੀ ਵੀ ਕਰਾ ਦੂੰਗਾ।
200 ਰੁਪਿਆ ਲੱਗਦਾ ਬਾਈ।
ਫੜ ਫੜ
ਸਾਡੇ
ਆ ਫੜ। ਨਾ ਇਹਦੀ ਆ ਨਾ ਤੇਰੀ ਆ। ਲਿਖਾਈ ਕਰਾ ਦੀ, 9500 ਰੁਪਏ ਮਿਲ ਜੂਗਾ। ਲਿਖਾਈ ਕਰਾ ਦੀ ਹੁਣ, ਬੋਲੀ ਨਾ, ਦੇ ਦੇ।
ਚੱਲ ਬਸ ਸਹੀ ਆ।
ਲਿਖਾਈ ਕਰਾ ਦੀ, ਦੇ ਦੇ।
ਹਾਂ ਕਰਾ
ਲੈ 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 ਲੈ
ਚੱਕ,
ਬਸ।
ਹੋਰ ਯਾਰ।
ਵਾਹ ਬਈ ਵਾਹ, ਆਹ ਤਾਂ ਹੋਇਆ ਨਾ ਸੌਦਾ।
ਆਪਾਂ ਤਾਂ ਭਾਈ 200 ਰੁਪਏ ਪਾਏ ਤੇ
ਸਹੀ ਹੈ, ਸਹੀ ਹੈ। ਬਸ
ਹਾਂ ਚੱਲ
ਉਹ ਹਾਂ, ਪਰ ਸਾਡੇ
ਇਹਨਾਂ ਦਾ ਫਿਰ ਪਾਉਣਾ ਹੀ ਪਊ। ਫੜ ਕੇ ਫੜਿਆ ਤਾਂ ਕੁਛ ਨਾ ਤਾਂ ਪਾਉਣਾ ਹੀ।
200 ਫਿਰ ਮੈਨੂੰ ਪਾਉਣਾ ਪੈਂਦਾ ਸੀ ਤੇ 100 ਹੋਰ ਪੈ ਗਿਆ।
ਆ ਨਹੀਂ, ਉਹ ਉਧਰ ਬਾਈ ਨੂੰ ਚਲਾਉਣਾ ਪੈਂਦਾ ਕੰਮ।
ਕਿਸੇ ਨਾ ਕਿਸੇ ਢੰਗ ਨਾਲ
ਤਾਂ ਦਿਹਾੜੀ ਕਰਨੀ
ਇਹ ਸਹੀ ਗੱਲ ਆ।
ਸੌਦਾ ਕਰਾਉਣ ਦਾ ਢੰਗ ਆ। ਇਹ ਹੁਣ ਸਾਡੇ ਇਹ ਹੈ ਤਾਂ ਬੈਂਕ ਮੁਲਾਜ਼ਮ, ਪਹਿਲਾਂ ਤਾਂ ਕੰਪਿਊਟਰ ਸੈੱਟ ਕਰਨ ਜਾਣਦੇ ਸੀ, ਹੁਣ ਇਹ ਬੰਦੇ ਵੀ ਸੈੱਟ ਕਰਨ ਲੱਗ ਗਏ।
ਠੀਕ ਆ, ਠੀਕ ਆ ਹੁਣ।
ਲਿਖ ਲੈ ਬੱਕਰੀ।
ਨਹੀਂ ਬੰਦੇ ਸਿੱਧਾ 500 500 ਉਤਰ ਕੇ ਜਾਂਦਾ ਬੰਦਾ।
ਹਾਂ,
ਸਹੀ ਗੱਲ ਆ।
ਕਿਉਂ ਰੌਲਾ
ਐ
ਭੱਜ ਲੈਂਦਾ ਵਾਲਾ ਯਾਰ 500 ਪਤਾ
ਪਾਇਆ ਵਾ? ਚੋਰ ਕੋ ਕੱਢਣੀ ਹੋਵੇ ਜੀ ਭਲਾ।
ਗੱਲ ਤਾਂ ਫਿਰ ਮੈਂ ਹੀ ਤਾਂ ਹੀ ਕਹਿੰਦਾ ਨਾ ਵੀ
ਕਈ ਵਾਰੀ ਪਤਾ ਹੀ ਨਹੀਂ ਲੱਗਦਾ 500 ਪਾਏ ਦੇ ਵੀ ਕਿੱਧਰ ਦੀ ਪੈ ਜਾਂਦੇ।
ਤੇਰਾ ਪਤਾ ਕੀ ਹੈ, ਤੇ ਜੋ ਕੀ ਹੋ ਗਿਆ 100 200 ਦਾ ਪਾਉਣੇ।
ਕਿੱਧਰ ਦੀ ਪੈ ਗਿਆ ਬਾਈ ਬੱਬੂ, ਸਿੱਧਾ ਹੋ।
ਆ ਵੀ ਸਿੱਧਾ ਹੋ, ਸਿੱਧਾ ਕਰੀ ਜਾਂਦਾ ਆ ਬੱਕਰੀ ਲੈ ਲਈ ਕਾਲੇ ਦੇ ਲਾ ਕਰਾਨਾ ਬੋਰ ਕਰਨਾ।
ਬਸ ਸਿੱਧੇ ਹੀ ਆ ਆਪਾਂ, ਸਿੱਧੇ ਕਦੇ ਪੁੱਠੇ ਕਦੇ ਸੀ।
ਹਾਂਜੀ ਠੀਕ ਆ ਬਾਈ,
ਹਾਂ ਹੋ ਗਈ ਬਾਈ,
ਬਸ ਠੀਕ ਆ ਬਾਈ। ਉਹ ਤੇ ਬਾਈ ਨੇ
ਕਿੰਨੇ ਦੀ ਕਰਤੀ?
ਬਾਈ 9.5 ਦੀ।
ਗੱਲ 9.5 ਦੀ ਲਿਖਾਈ ਹੈ, ਬਾਈ ਕਰਾਊਗਾ, 500 ਛੋੜ ਕਰੂਗਾ ਇਹ ਬਾਈ।
ਬਸ ਕਰਤੀ ਗਾਂ ਵੇਚਣੀ ਹੁੰਦੀ ਐ।
ਹਾਂ ਹਾਂ, ਉਹ ਪਿੰਡ
ਠੀਕ ਆ ਬਾਈ, ਬਹੁਤ ਵਧੀਆ। ਫਿਰ ਪਿੰਡ ਦਾ ਬੰਦਾ ਯਾਰ ਫੇਰ ਵੀ,
ਬਾਲਾ ਕੁਛ ਨਹੀਂ ਬੋਲ ਗਿਆ, ਬਾਲਾ ਕੁਛ
ਦਾ ਕਰਕੇ ਆ ਨਾ,
ਨਾਲੇ ਬਾਈ ਤੈਨੂੰ ਕਿਰਾਇਆ ਬਾਜੂਗਾ,
ਨਹੀਂ ਬੋਲ ਗਿਆ।
ਕੋਈ ਕੋਈ ਹਿੱਸੇ ਦੀ ਆ।
ਗੱਡੀ ਵਿੱਚ ਜਾਊਗੀ।
ਹੋਰ
ਹੈਲੋ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ।
ਠੀਕ ਆ ਬਾਈ, ਠੀਕ ਆ। ਹਾਂ ਬਾਈ ਕਿੱਧਰ ਗਿਆ?
ਲਓ ਜੀ ਆਹ ਬੱਕਰੀ ਦਾ ਸੌਦਾ ਹੋਇਆ, ਬਾਈ ਕਾਲੇ ਨੇ ਲਈ, ਬੰਬੀਏ ਵਾਲੇ ਨੇ। ਬੱਕਰੀ ਚੰਗੀ ਆ, ਕੱਦ ਕਾਠ ਵਾਲੀ ਆ।
ਕੱਦ ਕਰਕੇ ਲਈ ਯਾਰ,
ਕੁਛ ਦਿਨਾਂ ਹੋਏ ਆ ਬਣੀ ਨੂੰ ਤੇ ਪਰ ਖਾਲੀ ਨਹੀਂ।
ਰੱਖ ਲਾਂਗੇ ਘਰੇ ਖੜੇ।
ਲਓ ਵੀ ਆਹ ਬੱਕਰੀ ਆ, ਬਹੁਤ ਚੰਗਾ ਸਾਫ ਸੁਥਰਾ ਹਵਾਨਾ ਤੇ ਥਣ ਥੁਣ
ਲਦੀ ਨਵੀਂ ਦੀ ਹੈ, ਛੋਟੀ ਪੱਠ ਆ।
ਲੈ
ਚੰਗਾ, ਮਗਰਾ ਬੱਚਾ
ਉਹ ਬੰਸੀ ਉਰੇ ਆ ਨਾ, ਪਰੇ ਨੂੰ ਤੁਰਿਆ ਨਾ
ਹਾਂਜੀ,
ਆਇਆ ਇੱਥੇ ਆ ਜਾ।
ਤੂੰ
ਬਾਈ ਜੀ।
ਲਓ ਜੀ, ਲਓ ਲਓ ਜੀ, ਲਓ,
ਪਰੇ ਨੂੰ ਤੁਰ ਗਿਆ।
ਉਹ ਬਾਈ ਉਧਰ ਉੱਥੇ ਚੱਲੋ,
ਦੱਸੋ ਜੀ, ਦੱਸੋ, ਲਓ। ਅੱਛਾ,
ਚੱਲ ਤੂੰ ਜਾ।
ਉੱਥੇ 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 ਉੱਥੇ।
ਲਓ ਜੀ।
ਆ ਜਾ, ਆ ਜਾ ਇੱਥੇ ਬੱਕਰੀ ਕੋਲੇ ਸਾਲੇ ਨੂੰ।
ਹਾਂਜੀ ਬਾਈ ਜੀ, ਕੀ ਨਾਂ ਆਪਣਾ ਜੀ?
ਬੰਸੀ ਲਾਲ ਜੀ, ਕਾਲ ਚਰਾਣੀ।
ਕਿਹੜਾ ਪਿੰਡ ਆ ਵੀਰੇ? ਕਾਲ ਚਰਾਣੀ। ਤੇ ਆਹ ਬੱਕਰੀ ਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ ਬਾਈ?
ਤੀਜਾ ਦਿਨ ਹੈ ਜੀ।
ਤੀਜਾ ਦਿਨ। ਤੇ ਕੀ ਆ ਮਗਰ ਬੱਚਾ ਇਹਦੇ?
ਬੱਕਰਾ ਜੀ।
ਬੱਕਰਾ, ਠੀਕ ਆ ਜੀ, ਆ ਬੱਕਰਾ। ਤੇ ਕੀ ਮੁੱਲ ਮੰਗਿਆ ਜੀ ਇਹਦਾ?
ਮੁੱਲ ਤਾਂ 20 ਮੰਗਦੇ ਆ।
ਠੀਕ ਆ। ਤੇ ਲੈਂਦਾ ਬਾਈ ਕਾਲਾ?
ਹਾਂ, ਲੈਂਦਾ ਬਾਈ ਕਾਲਾ।
ਹਾਂ ਬਾਈ, ਦੱਸੀ ਫਿਰ ਕੀ ਰੇਟ ਰੂਟ ਆ ਇਹਦਾ, ਕੀ ਕੁਛ ਲਾਇਆ?
ਆਪਾਂ ਤਾਂ ਕਿਹਾ ਬਾਈ ਨੂੰ 12,000 ਰੁਪਏ ਮੰਗਣ ਲੱਗਾ।
ਆ ਲੈ 12.5 ਦੀ ਦੇ ਯਾਰ।
ਨਹੀਂ ਨਾ ਜੀ, ਉਹ ਨਹੀਂ ਜੀ, ਨਹੀਂ ਨਹੀਂ, ਮੈਂ ਕਿਹਾ
ਓਏ ਆ ਲੈ, ਸਹੀ ਆ। ਓਏ ਠੀਕ ਆ, 12.5 ਦੀ।
ਉਹ ਆਪਾਂ 12 ਕਹਿਤਾ ਬਸ ਇਹਨੂੰ।
ਨਹੀਂ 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 ਜੀ, ਨਹੀਂ
ਉਹ ਆਪੋ ਦੀ ਕਰਾ ਲਿਓ। ਆਹੋ, ਚਲ ਆਪੋ ਆਪਣੀ ਕਰਾ ਲਿਓ।
ਹੈਂ।
ਬਸ ਕੱਢ ਹੱਥ ਫਿਰ ਬਾਹਰ।
ਓ ਲੋਟ ਆ।
ਨਹੀਂ ਜੀ, ਨਹੀਂ ਨਹੀਂ ਹੋਣੀ।
ਉਹ ਕਿੰਨੇ ਦੀ ਹੋਊ ਹੁਣ?
ਨਹੀਂ ਯਾਰ,
ਕਿੰਨੇ ਦੇਗਾ ਫਿਰ, ਸਹੀ ਦੱਸ ਦੇ ਫਿਰ।
ਨੇੜੇ ਹੋ ਤੁਸੀਂ, ਨੇੜੇ ਹੋ, ਉੱਥੋਂ ਮੈਨੇ ਕੰਮ ਹੁੰਦਾ ਪਰੇ ਦੀ ਆ।
17,000 ਦੀ।
ਪੂਰੇ 13,000 ਦੀ ਲਿਖਾ ਯਾਰ,
ਨਹੀਂ ਜੀ,
ਆ ਲੈ।
ਜੇ ਤਾਂ ਮੰਨਦਾ ਤਾਂ।
17 ਤੋਂ ਘੱਟ ਨਹੀਂ ਦੇਣੀ।
ਓਏ ਲੈ।
ਨਹੀਂ ਨਹੀਂ
ਨਹੀਂ, ਕਾਲੇ ਦਾ ਨੋਟ ਕਾਲੇ ਨੂੰ ਫੜਾ ਦੇ ਬਸ।
ਚਲੋ ਬਾਈ ਨੇ ਕਹਿਤਾ ਸੀ ਯਾਰ, ਆਪਾਂ ਫੇਰ ਵੀ
ਨਹੀਂ ਨਹੀਂ
ਠੀਕ ਸੀ ਬਾਈ ਪੈਸੇ ਤਾਂ ਯਾਰ,
ਹੈ।
ਠੀਕ ਨਹੀਂ।
ਆਟੀ ਆ ਬੱਕਰੀ।
ਦੇਸੀ ਆ ਨਾ ਬੱਕਰੀ, ਇਹਨੇ ਵੀ ਕੋਈ 5-400 ਕਮਾਉਣਾ ਗਾਂ,
ਛੋਟੀ ਪੱਠ ਹੈ, ਇਹ ਕਿਹੜਾ ਕੋਈ ਔਖਾ ਹੋਇਆ।
ਉਹ ਗੱਲ
ਪਤਾ ਨਹੀਂ ਦੇਊਗੀ ਕਿ ਨਹੀਂ ਉਦੋਂਗਾ।
ਹਾਂ, ਉਹ ਕਾ ਕਿਸਮਤ ਆ ਯਾਰ, ਕੀ ਪਤਾ ਦੇਵੇ ਕਿ ਨਾ ਹੋ। ਚੱਲ ਵੇਚਣ ਦੇ ਬਾਈ ਥੋੜਾ ਵੱਧ
ਆਹੋ।
ਨਹੀਂ।
ਓਏ ਆਪਦੀ ਨੀਰਾ ਨੂਰਾ ਪਾ ਲਈ, ਨੀਰਾ ਪਿਆ ਉੱਤੇ ਹੋਰ
ਲਓ ਵੀ ਮਿੱਤਰੋ, ਸੌਦਾ ਹਜੇ ਨਹੀਂ ਹੋਇਆ।
ਪਾ ਦੇ ਇਹਨੂੰ, ਪਾ ਦੇ ਥੋੜਾ।
ਜੇ ਕਿਸੇ ਹੋਰ ਵੀਰ
ਪਾਇਆ ਸੀ।
ਆ ਪਿਆ, ਆ ਪਿਆ ਯਾਰ ਆਪਣਾ ਨਹੀਂ, ਇਹਨੂੰ ਵੀ ਪਾ ਦੇ ਥੋੜਾ ਜਿਹਾ।
ਨੇ ਇਹ ਪੱਠ ਬੱਕਰੀ ਖਰੀਦੀ ਤਾਂ ਵੀਡੀਓ ਇਸੇ ਤਰ੍ਹਾਂ ਬਣਾ ਲਓ। ਵੀ ਆਹ ਬੱਕਰੀ ਦਾ
14 ਦਾ ਲਾਇਆ ਮੈਂ ਕਿਹਾ ਵੀ ਤੂੰ ਦੇ ਇਹਨੂੰ ਤੇ ਹੋਰ ਕੀ ਭਾਲਦਾ ਤੂੰ?
ਇਹਨੂੰ ਇਹ ਲੋਈ ਤੇ ਲਵਾ ਕੇ ਘੁੰਗਰੂ ਜਿਹਾ ਛੀ ਜਾਂਦਾ।
14,000 ਲੱਗ ਚੁੱਕਿਆ, ਬਾਈ ਨੇ ਲਾਇਆ।
ਹੈ
ਆਈ ਓਏ ਲਾ
ਦੱਸ ਦੇਗਾ ਹੁਣ ਕਿੰਨੇ ਦੀ ਦੇਣਾ?
ਉਹ ਦੱਸਤਾ, ਦੱਸਿਆ ਕਿਉਂ ਨਹੀਂ?
ਬਾਈ
ਕਿੰਨੇ ਦੀ?
17,000 ਦੀ।
17,000 ਦੀ ਦੇਊਗਾ ਬਾਈ।
17 ਨੂੰ ਆਖਿਆ ਨੂੰ।
ਹੋਰ ਤੂੰ ਘੱਟ ਵੱਧ
ਹੋਰ ਤੁਸੀਂ ਦੱਸਣਾ,
ਤੂੰ ਦੱਸੀ ਤਾਂ ਜਾਂਦਾ ਹੁਣ 14,000
ਉਹਨੇ ਤਾਂ ਦੱਸਿਆ ਹੀ, ਇਹਨੇ ਤਾਂ ਤੜਕੇ ਲਾਤਾ ਸੀ ਘਰੇ ਇੱਥੇ ਆਉਣ ਤੋਂ ਪਹਿਲਾਂ ਹੀ।
ਤੇ ਫਿਰ ਹੁਣ ਕਿਹੜਾ ਬੇ ਹੋ ਗਏ, ਹੁਣ ਘਰੇ ਲਾ ਦੀ ਜਾ ਕੇ।
ਯਾਰ ਉਹੀ ਗੱਲ, ਜੇ ਮੇਰੇ ਵੱਧ 2 ਰੁਪਏ ਵੱਟੇ ਗਏ ਤੇ ਫਿਰ ਕੋਈ ਮਾੜੀ ਗੱਲ ਆ?
ਜਾਣਾ
ਤੇ ਜੇ ਤਾਂ ਕਰਦੇ ਆ ਹਾਸਾ ਮਖੌਲ ਫੇਰ ਤਾਂ
ਵੱਧ ਪੱਟੀ ਦੇ ਵੱਧ ਵੱਟ ਹੋਈ ਭਾਈ।
ਨਹੀਂ, ਆਸਾ ਨਹੀਂ ਹੈ,
ਗੱਲ ਵੱਖਰੀ ਆ।
ਨਹੀਂ ਹਾਂ,
ਪਹਿਲਾਂ ਲਾਤਾ ਮੈਂ ਇਹਨੇ ਮੇਰੀ ਖਾਤਰ ਲਾਤਾ 13.5 ਨੂੰ ਮੈਂ ਸਹੀ ਗੱਲ
ਮੈਂ
ਹਾਂ ਹਾਂ,
ਆਪਾਂ 13 ਹੀ ਲਾਇਆ ਤੁਹਾਡੇ ਸਾਹਮਣੇ ਦੇਖ ਲੈ।
ਨਹੀਂ, ਹਾਂ ਉਹਨੇ ਲਾਇਆ 13.5, ਮੈਂ ਉਸੇ ਨੂੰ ਗੱਲ
ਠੀਕ ਆ।
ਇਹ ਆਦਾ 13 ਲਾਤਾ।
ਦੱਸੀ, ਮੈਂ
ਆ ਲੈ ਆ ਲੈ, ਹੱਥ ਕੱਢ।
ਮੈਂ ਤਾਂ ਇਹਨੂੰ ਦੱਸਿਆ ਵੀ ਨਹੀਂ ਕੁਛ। ਹਾਂ ਦੱਸ ਲਿਆ।
14,500 ਦੀ ਬੱਕਰੀ ਭੁਗਤ
15,000 ਦੀ ਬੱਕਰੀ ਦਊਂਗਾ ਪੂਰੇ 15 ਦੀ, ਪੂਰੇ 15 ਦੀ।
ਪੂਰੇ 14.5 ਦੀ ਲਿਖਾਉਣੀ ਹੈ ਤਾਂ ਆ ਜਾ, ਨਹੀਂ ਨਹੀਂ ਜਿਹਨੂੰ ਮਰਜ਼ੀ ਦੇ ਦੇ ਹੁਣ।
ਫਿਰ ਲੈ।
ਉਹ ਲਿਖਾਈ ਕਰਾ ਦੀ ਯਾਰ।
ਨਹੀਂ ਲੈ,
ਨਾ ਕੋਈ ਲਿਖਾਈ ਨਹੀਂ, ਕੁਛ ਨਹੀਂ, ਆਪਣਾ ਆਪਣੀ ਲਿਖਾਈ ਹੈ।
ਠੀਕ ਆ, ਹੁਣ ਕੀ ਭਾਲਦਾ ਤੂੰ?
ਪੂਰੀ ਕੱਸ ਕੇ ਕਸਿਆ ਗਿਆ ਸੌਦਾ ਦੇ ਦੇ ਹੁਣ, ਫੜ
ਜੀ ਚੱਕ ਹੁਣ
ਲੈ ਬੰਟੀ
ਯਾਰ ਤੂੰ ਦੇ।
ਨਾ ਬੋਲੀ ਜਾ, ਮੈਂ ਥੋੜੇ ਲਾ ਕੇ ਰੁਪਏ ਤੈਨੂੰ ਤੂੰ ਦਿੰਦੇ ਹੀ ਕਿੰਨੇ ਆ ਕਰੀ ਜਾਂਦਾ।
ਹਾਂ ਚੱਕ ਲੈ ਬਈ, ਲਾ ਹਲ ਝੋਲਾ ਇਹਦਾ, ਥਣ ਵਿਖਾਈਏ।
ਉਹ ਵੀ ਅਸੀਂ 14,000 ਦੇ ਗਾਹਕ ਸੀ, ਕੋਈ ਬਾਈ ਨਾ ਮੈਂ 14 ਲਾਈ ਬੈਠਾ ਸਾਨੂੰ 500 ਲਾਉਣਾ।
ਲੈ ਬਾਈ ਵੇਖੀ ਮਾੜਾ ਪਿੱਛੇ ਹਟੀ ਤੇ ਉਹਨੇ ਵਾਲਾ
ਨਹੀਂ ਲੱਗੇ ਸੀ ਆਪਾਂ ਗੱਪ ਨਹੀਂ ਮਾਰਦੇਗੇ।
ਆਹ ਥਣ ਹਵਾਨਾ ਤੇ ਬਾਈ ਰਾਜੀ ਨੂੰ ਲੈ ਦੀ ਆ।
ਇਹਨੂੰ ਤਾਂ ਮੈਂ ਤੈਨੂੰ ਕਿਹਾ ਆਪਾਂ ਇਕੱਠੇ ਰਹਿੰਦੇ ਆ, ਮੰਦਰ ਨੂੰ ਪੁੱਛ ਲੈ ਜੇ ਆਪਾਂ ਗਿਆ ਤਾਂ।
ਆਪਾਂ 13 ਹੀ ਲਾਇਆ ਸੀ ਇਹਨੂੰ, ਵੇਖਿਆ ਤਾਂ ਉਹ ਆਦਾ ਲਾ
ਸਹੀ ਆ, ਸਹੀ ਆ, ਕੋਲੇ ਹੀ ਸੀ ਮੈਂ 13। ਸਹੀ ਆ।
ਇਹ ਬਾਈ ਖਬਰ ਆਪਣੇ ਵੱਧ ਵੱਟੇ ਵੱਧ ਵੱਟ
ਇਹ ਕਹਿੰਦਾ ਵੱਧ
ਬਾਈ ਠੀਕ ਆ?
ਠੀਕ ਹੈ ਜੀ।
ਚਲੋ ਗਿਣੋ ਪੈਸੇ ਬਾਈ।
ਪੈਸੇ ਇੱਧਰ ਕਿੱਧਰ ਗਿਆ ਮੁੰਡਾ?
ਬਾਈ ਇੱਧਰ ਪੈਸੇ ਗਣਾਓ।
ਕੋਈ ਨਹੀਂ ਗਣਾ ਦੂਗਾ ਯਾਰ ਪੈਸੇ।
ਉਰੇ ਨੂੰ ਮੂੰਹ ਰੱਖੀ।
ਪੈਸਿਆਂ ਦਾ ਕੋਈ ਦਿੱਕਤ ਹੀ ਨਹੀਂ ਆ ਤੁਹਾਡੇ ਦਾ, ਪੈਸਿਆਂ ਦੀ ਕਿਹੜਾ ਗੱਲ ਕਰਦੇ।
ਹੈ ਮੂੰਹ ਐ ਨੂੰ ਰੱਖ।
ਉਹ ਉੱਥੇ ਜਾ ਵੜ ਬਾਈ ਕੋਲ।
ਬਸ।
ਆ ਲੋਈ ਤਾਂ ਕਰਦੇ ਐ ਨੂੰ ਗੱਲ।
ਕੋਈ ਨਹੀਂ, ਕੋਈ ਨਹੀਂ, ਠੰਡ ਲੱਗਦੀ ਹੈ। ਗੱਲ ਤੇ ਕੀ ਲੱਗਾ? ਗੱਲ ਤੋਂ ਲੋਈ ਐ ਨੂੰ।
ਹੱਥ ਬੰਨ ਕੇ ਖੜ ਬਾਬਾ।
ਯਾਰ ਮਹਾਰਾਜ ਨੇ ਆਖਿਆ ਦੁੱਧ ਜਾਊਗਾ ਘਰੇ।
ਗੱਲ ਤਾਂ ਹੋਈ ਐ ਇਹਨੂੰ ਵਾਧਾ ਕਰੇ।
ਬਹੁਤ ਵਧੀਆ ਸੌਦਾ ਹੋਇਆ ਦੋਸਤੋ। ਬੱਕਰੀ ਦੇ ਮਗਰ ਬੱਚਾ। ਇਹ ਪਹਿਲਾਂ ਵੀ ਬੱਕਰੀ ਦਾ ਸੌਦਾ ਹੋ ਰਿਹਾ ਸੀ ਤੇ ਪਰ ਪਹਿਲਾਂ 13,500 13,000 ਲੱਗ ਕੇ ਰੁਕ ਗਿਆ ਸੀਗਾ। ਉਸ ਤੋਂ ਬਾਅਦ 14 ਵੀ ਲੱਗ ਗਿਆ।
ਕਾਲੇ ਨੇ ਲੈ ਲਈ ਨੀਰੂ ਨੇ। ਉਹ ਵਾਹ ਵੀ ਵਾਹ, ਬਹੁਤ ਵਧੀਆ ਕਰਿਆ, ਵਧੀਆ ਕਰਿਆ।
ਹੋ ਗਏ ਪੈਸੇ ਬਾਈ?
ਉਹ ਬਾਤ ਹਾਂਜੀ ਹਾਂਜੀ ਲੈ ਲਈ ਤਾਂ ਕੀ ਆ।
ਬਹੁਤ ਬਹੁਤ ਧੰਨਵਾਦ ਬਾਈ। ਬੱਚਾ ਕਿੱਥੇ ਇਹਦਾ? ਬੱਚਾ ਦਾ ਵਿੱਚ ਹੀ ਪਿਆ, ਬੈਠਾ ਰਹਿਣ ਦੇ ਖੁੱਲਾ ਇੱਥੇ ਹੀ।
ਮੇਰਾ ਆਈਡੀਆ ਸਹੀ ਹੋ ਗਿਆ ਆਦਾ 13।
ਹਾਂ, ਛੱਡ ਕੇ ਵੇਖ ਲੈ ਜਿਹੜੀ ਗੱਲ ਕਰ ਲੈਂਦੀ ਹੈ। ਬੱਚਾ ਸੀ ਆਪ ਵੇਖਿਆ ਆਪ ਵੇਖਿਆ ਮੈਂ।
ਲਾਲ ਪੱਗ ਵਾਲੇ ਨੂੰ ਮੂੰਹ ਮੰਨਿਆ। ਮੈਂ ਯਾਰ ਇਹ
ਤੂੰ ਵੀ ਚੈੱਕ ਕਰ।
ਉਹ ਛੱਡ ਤਾਂ ਸਹੀ ਥੱਲੇ।
ਲਿਖਾਈ ਵੀ ਤੈਨੂੰ ਕਰਾਉਣੀ ਪਊਗੀ, ਖਰਾ ਭਰਾ 1000 ਰੁਪਏ ਲਊ। ਉਹਨੇ ਕਹਿਤਾ ਤੇ ਨਹੀਂ ਇਦੋਂ ਬਾਅਦ ਗੱਲ ਨਾ ਕਰੀ। ਸੌਆਂ ਸੂਆਂ ਬੱਕਰੀ ਹੋਣੀ। ਇਹ ਤਾਂ ਮੈਨੇ ਕਹਿ ਇਹਨਾਂ ਦੀ ਆਖੀ ਮੈਂ ਮੋੜਦਾ ਨਹੀਂ ਕੱਲੀ, ਕਿਉਂਕਿ ਇਹਨਾਂ ਨੇ ਮੁੜ ਕੇ ਕਹਿਣਾ ਅਸੀਂ ਤੈਨੂੰ ਦਬਾ ਕੇ ਤੇ ਸਾਡੇ ਤੇ ਵਾਹਿਗੁਰੂ। ਇਹ ਬਸ ਇਹਨੇ ਕਹਿ
ਇਹਨੂੰ ਮੈਂ ਕਹਿ ਕੇ ਬਾਈ ਨੂੰ ਮੰਡੀ
ਹਾਂ, ਇਹਨਾਂ ਨੇ ਸਾਡੇ ਚੰਨ ਪਿੱਛੇ ਖੜਾ ਸੀ ਮੈਂ ਦੱਸ ਬਈ ਮੌਤ ਤਕੜੇ ਨਾ ਇਹ ਮੈਨੂੰ ਪੈਸੇ ਗਣਾ ਕੇ
ਐ ਨਹੀਂ ਕਹਿੰਦੇ ਵੀ ਯਾਰ
ਉਹ ਗੱਲ ਹੁਣ 14.5 ਆਖਿਆ, 14.5
ਇਹ ਤਾਂ ਪੈਸੇ ਗਣਨਾ।
14600 ਚ ਪੈਂਦੀ।
14,500 ਚ ਪੈ ਗਈ, 14,600 ਚ।
ਚੀਜ਼ ਆ ਯਾਰ, ਭਾਂਡਾ ਚੰਗਾ ਲੱਗਿਆ ਬੱਕਰੀ ਨੂੰ ਭੈਣ ਬੱਕਰੀ ਉਹ ਵੀ ਚੱਲ ਆਪਾਂ ਕਹਿ ਤਾ।
ਚੰਗੀ ਪੱਠ ਦੂਜਾ ਦੂਆ ਜਿਹੜੀ ਗੱਲ ਆ ਉਹ
ਫੜਾ ਸਹੀ ਯਾਰ। ਹੋਰ ਤੂੰ ਆਪਦੀ ਦੇ ਦੀ 100 ਰੁਪਏ, ਉਹ ਆਪਦਾ ਦੇ ਦੂਗਾ।
ਹੌਸਲੇ ਨਾਲ ਪਸ਼ੂ
ਹੋਰ
ਮੈਨੂੰ ਕਦੇ ਪਸ਼ੂ ਲੈਂਦੇ ਨੂੰ ਵੇਖਿਓ ਜਦੋਂ ਮੈਂ ਲੈਂਦਾ ਹੁੰਦਾ। ਇੰਨੇ ਚਿਰ ਚ ਕਰ
ਸਾਰੇ ਲਈ ਗਏ, ਲਈ ਗਏ, ਰਖਾਲੇ ਬੱਕਰੀਆਂ ਤਾਂ ਪਰੇ ਹੋ ਜਾਓ ਹੁਣ।
ਐਸ ਬੰਦੇ ਨੇ ਮੈਨੂੰ
ਅੱਗੇ ਬੱਕਰੀ ਲਈ ਆ, 20 ਵਾਲਾ ਗਾਹਕ ਆ ਖੜਾ 7000 ਨਫਾ ਦਿੰਦਾ ਸੀ ਆ।
7000 ਨਫਾ ਬਾਈ।
ਇਹ ਯਾਰ ਆਪਣੀ ਨਾ ਐਡਾ ਕਿ ਸੀਗਾ ਮੈਂ ਜਦੋਂ ਦਾ ਇਹ ਕੰਮ 'ਚ ਵੜਿਆ ਬੱਕਰੀ ਇਹ ਜਾ
ਹੋਰ ਆ ਬਾਈ, ਮਾਲ ਚ ਬੱਕਰੀ ਘਰੇ ਲਏਗਾ ਦੁੱਧ ਨਾ ਦੇਊਗੀ।
ਜਿਹੜੀ ਘਰ ਵਾਲੀ ਬੱਕਰੀ ਦੁੱਧ ਉਹੀ ਦਿਓ।
ਘਰ ਵਾਲੀ ਘਰੇ ਹੀ ਬੱਕਰੀ ਦੁੱਧ ਦੇਊਗੀ, ਮੈਂ ਤੈਨੂੰ ਇਹ ਦੱਸ ਦੇਣਾ। ਘਰ ਦੀ ਬੱਕਰੀ ਲੱਗੀ ਤਾਂ ਬਹੁਤ ਸੁੱਖ।
ਬਾ ਬਣ ਗਈ।
ਫੜਾ ਸਾਈ ਬਈ।
15,500 ਰੁਪਿਆ ਗਿਣੀਆਂ ਇਹਨੂੰ ਗੱਲ ਨਿਬੜੀ, ਲਿਖਾਈ ਆਪੋ ਆਪਣੀ ਕਰਾ ਲਓ ਬਾ। ਇੱਥੇ ਕਿੱਥੇ ਗੱਲ ਉਹ ਸਾਡੇ ਯਾਰ ਹੁਣ ਬੋਲ ਉਹ।
ਨਹੀਂ ਫਿਰ ਰਹਿਣ ਦੇ।
ਫਿਰ ਐਂ ਕਰ ਲੈ ਬਾਈ, ਗੱਲ ਸੁਣ ਇੱਕ।
ਰਹਿਣ ਦੇ ਫਿਰ ਯਾਰ।
ਉਹ ਯਾਰ ਖੜਾ।
ਉਹ ਖੜ ਜਾ ਯਾਰ ਇੱਕ ਮਿੰਟ ਬਾਈ। ਤੂੰ 15.5 ਦੀ ਨਿਬੇੜੀ ਸੀ। ਇੱਧਰ ਗੱਲ ਸੁਣੀ ਯਾਰ, 15.5 ਨਿਬੇੜੀ ਸੀ।
ਤੇਲ ਮਚਾ ਦੇਗਾ।
15,700 ਦੇ ਲਿਖਾਈ ਅਸੀਂ ਕਰਾ ਦਾਂਗੇ।
ਇਹਨਾਂ ਨੇ ਕਿਹੜਾ ਕੋਈ ਇੱਥੇ ਤੇਰੇ ਸਾਹਮਣੇ ਲਈ
ਐਵੇਂ ਨਹੀਂ ਕਰੀਦਾ ਹੁੰਦਾ 150।
15 ਤੈਨੂੰ 800 ਰੁਪਏ ਦਿੰਨਾ, ਉਹਨੂੰ ਕੀ ਦਿੰਨਾ? ਉਹ ਵੀ ਚੋਂ ਵੀ ਛਡਾਤਾ ਇਹਨੇ।
ਫੇਰ ਉਹ ਗੱਲ ਨਹੀਂ ਸਾਡੀ ਮੋੜਦਾ।
ਹਾਂ।
ਇੱਕ।
ਲਓ ਵੀ ਸੌਦਾ ਹੋ ਗਿਆ।
ਉਹੀ ਤਾਂ
ਉੱਥੇ ਬਹਿ ਜਾ ਕੇ ਚੁੰਡ ਤੇ ਜਿਹੜੀ
ਚੱਲ ਨਹਿਰੂ ਖੜਾਈ ਬਾਈ।
ਨਹੀਂ, ਉਧਰ ਸਾਈਡ ਤੇ ਹੋ ਜਾਣਾ।
ਪਤਾ ਕੀ ਹੁੰਦਾ ਤੋਂ ਗਾਲਾਂ ਲੈਂਦਾ ਇੱਥੇ 100 ਪਿੱਛੇ ਉਹੀ।
ਨਾਲੇ ਤੂੰ ਤੁਰਿਆ ਆਇਆ, ਤੈਨੂੰ ਬੱਕਰੀ ਮਿਲ ਗਈ, ਭਗਾਈ
ਦਾਰੂ ਦੂਰੂ ਦਾ ਬੱਕਰੀ।
ਉਹ ਨਹੀਂ, ਤੈਨੂੰ ਮੈਂ ਇੱਕ ਗੱਲ ਦੱਸਦਾ,
ਤੈਨੂੰ ਕਰਨੀ ਨਹੀਂ ਪਈ। ਪਾਸ ਕੀਤੀ ਕਿਤਾਈ ਆ।
ਇਹ ਸਭ ਟੁੱਟਿਆ ਪਿਆ ਚੱਲ
ਤੂੰ ਮੇਰੇ ਵਾਂਗੂ ਯਾਦ ਕਰੇਗਾ ਵੀ ਯਾਰ ਸੌਦਾ ਕਰਾਇਆ ਸੀ। ਅਸੀਂ ਦਿਲੋਂ ਚਿੱਟੇ ਹੋ ਕੇ ਸੌਦਾ ਕਰਾਉਣੇ ਆ ਬੰਦੇ ਨਾਲ, ਕਾਲੇ ਦਿਲ ਨਾਲ ਸੌਦਾ ਨਹੀਂ ਕਰਾਉਂਦੇ।
ਇਹਨੇ 1 ਰੁਪਿਆ ਨਹੀਂ ਮੈਨੂੰ ਘੱਟ ਵੱਧ ਆਖਿਆ ਇਹਨੇ ਬੱਕਰੀ ਲਈ ਹੈ ਤੇ ਯਾਦ ਵੀ ਕਰਦਾ ਹਜੇ।
ਹਾਂ ਹਾਂ,
ਲੈ ਕੇ ਆਏ ਆ।
ਕੋਈ ਲਿਖਾਈ ਨਹੀਂ ਜਾਂਦੇ ਇੰਨੇ ਪੈਸੇ ਦੇ ਮਖਾ ਲੈ ਪੈਸੇ। ਇਹਦਾ ਪੈਸੇ ਵੀ ਮੈਂ ਅਗਲੀ ਮੰਡੀ ਤੇ ਦੇ ਦੀ। ਇਹਦਾ ਦੋ ਮੇਮਣੇ ਦਊਗੀ, ਤੀਜੇ ਸੂਏ ਸੂਗੀ, ਨਿਆਰੇ ਲਏਗਾ।
ਪਤਾ ਹੁੰਦਾ ਤਾਂ ਯਾਰ ਇਹਨੇ 7000 ਆਖੜਾ ਵੀਡੀਓ ਚੱਲੀ ਜਾਂਦੀ ਆ, 7000 ਭਰਦਾ ਹੀ ਨਫਾ ਭੂਮੇ ਭਰਦਾ ਹੀ ਨਾ।
ਮੈਨੂੰ ਪਿਓ ਦੀ ਸੌ, ਮੈਨੂੰ ਆਦੇ 20,000 ਰੁਪਇਆ ਚੱਕ।
ਇਹਨਾਂ ਨੇ 7000 ਨਫਾ ਉੱਥੋਂ ਕਿੱਲੇ ਤੇ ਖੜੀ ਦਾ 7000 ਨਫਾ ਭਰਦਾ ਹੀ ਭੂਮਾ ਨਾ।
ਮੈਂ ਕਿਹਾ ਮੈਂ ਵੇਚਦਾ ਹੀ ਨਹੀਂਗਾ। ਹਾਂ,
ਮੈਂ ਵੇਚਣੀ ਨਹੀਂ, ਮੈਂ ਤਾਂ ਘਰੇ ਲੈ ਜਾਣੀ ਆ। ਮੈਂ ਹੀ ਘਰੇ ਰੱਖੀ ਰਾਤ, ਮੈਂ ਹੀ ਘਰੇ ਲੈ ਕੇ ਆਉਂਦੇ ਭੂਮ ਬੱਕਰੀ ਭੂਮੇ 7000 ਰੁਪਏ ਮੂੰਹ ਨਾਲ ਖੜਾ ਅਗਲਾ
ਬਹੁਤ ਚੰਗੀ ਬੱਕਰੀ ਬਈ।
ਆਪਾਂ ਨੂੰ ਯਾਰ ਪਸ਼ੂ ਦੇਣ ਲੱਗ ਜੇ, ਆਪਾਂ ਨੇ ਵੇਖਿਆ ਵੀ ਇੰਨਾ
ਐਡੇ ਐਡੇ ਥਾਣ
7000
ਨਫਾ
ਬੱਕਰੀ ਦੇ, ਐਡੇ ਐਡੇ ਥਾਣ।
ਬਾਈ, ਮੱਝ ਚੋਂ ਨਫਾ ਮਸਾਂ ਮਿਲਦਾ।
ਦਿੰਦੀ ਤੇ ਇੰਨਾ ਦਾ ਜਾਂਦੀ ਆ।
ਹਾਂ ਤਗੜਾ ਖੜੇ ਪੈਰ ਦਿੰਦੇ ਸੀ।
ਮਹਾ ਮੇਮਣੇ ਦੇ ਝੱਗ ਕੱਢ ਦੇ ਜਵਾਨਾਂ ਥਾਣੀ, ਭੈਣ ਦਾ ਬੱਕਰੀ ਨੂੰ ਮਾਲ ਪਾਇਆ ਹੋਵੇ।
ਚਲ ਆਪਾਂ ਤਾਂ ਫਿਰ ਵੀ ਚਲਾ 800 ਰੁਪਏ ਚੱਲ ਦੇ ਦੇ ਯਾਰ, 800 ਬਚੂ ਤੇਰੇ ਸਾਹਮਣੇ 200 ਲਿਖਾਈ ਪੈਗੀ।
ਚੱਲ ਉਹ ਇੰਨੀ ਠੰਡ 'ਚ ਆਇਆ, ਕੁਛ ਨਾ ਕੁਛ ਖੱਟਿਆ ਹੀ ਆ।
ਆ ਗਿਣ ਕੇ ਦੇ ਬਾਈ ਯਾਰ, ਉਲਝ ਗਏ ਉਲਝ ਗਏ, ਤੂੰ ਗਿਣ ਦੇਗਾ?
ਆ ਚੱਲ ਵੀ ਤੂੰ ਸੱਦਿਆ ਸੀ ਮੈਨੂੰ, ਮੈਂ ਤਾਂ ਆਉਂਦਾ ਨਹੀਂ ਸੀ, ਮੈਂ ਤਾਸ਼ ਖੇਡੀ ਜਾਂਦਾ ਸੀ ਬੱਚੇ।
ਮੈਂ ਸੱਦਿਆ ਇਹਨੂੰ, ਮੈਂ ਕਿਹਾ ਆ ਜਾ, ਪੈਸੇ ਪੂਸੇ
ਆ ਗਿਣੋ ਯਾਰ ਕੋਈ
ਨਾਲੇ ਬਾਈ
ਉਹ ਮੈਂ ਤੂੰ ਗਿਣੀ ਬਾਈ,
ਹਾਂ ਆ ਬਾਈ
ਘੁਮਾ।
ਮੰਦਰ ਨੂੰ ਕਹਦੇ ਤੂੰ ਨਹੀਂ
ਨੂੰ ਫੜਾ ਦੇ, ਮੰਦਰਾ ਗਿਣਦਾ ਬਾਈ ਉਹਨੂੰ।
ਪੰਜ ਪੰਜ ਕਰਕੇ ਗਿਣਾ ਦੇ ਉਹਨੂੰ,
ਨਹੀਂ ਨਹੀਂ।
1
ਹਜ਼ਾਰ ਹਜ਼ਾਰ।
ਉਹ ਹੀ ਗਿਣ ਦੂਗਾ।
2 3 4 5 6 7 8 9 10 11 12 13 14 15 16 17 18 19 20 21 22 23 24 25 26 27 28 29 30 31।